ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂ ਸ਼ਹਿਰ ਦੇਖ ਰਹੇ ਹੋ। ਇਸ ਵੇਲੇ ਦੀ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜੋ ਕਿ ਗੁੜ੍ਹਪੁਰ ਪਿੰਡ ਦੇ ਇੱਕ ਬਦਨਾਮ ਏਰੀਏ ਤੋਂ ਸਾਹਮਣੇ ਆ ਰਹੀ ਹੈ। ਬਦਨਾਮ ਏਰੀਆ ਸ਼ਬਦ ਅਸੀਂ ਨਹੀਂ ਕਹਿ ਰਹੇ, ਸਗੋਂ ਇਹ ਸ਼ਬਦ ਉੱਥੋਂ ਦੇ ਹੀ ਬਸ਼ਿੰਦੇ ਵਰਤ ਰਹੇ ਹਨ, ਕਿਉਂਕਿ ਗੁੜ੍ਹਪੁਰ ਪਿੰਡ ਵਿੱਚ ਨਸ਼ੇੜੀਆਂ ਤੋਂ ਪਰੇਸ਼ਾਨ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਹਰ ਰੋਜ਼ ਦਰਜਨਾਂ ਅਣਪਛਾਤੇ ਰੰਗ ਬਰੰਗੇ ਲੋਕ ਨਸ਼ਾ ਖਰੀਦਣ ਵਾਸਤੇ ਆਉਂਦੇ ਹਨ, ਜੋ ਕਿ ਬਿਨਾਂ ਵਜ੍ਹਾ ਇੱਧਰ ਉੱਧਰ ਘੁੰਮਦੇ ਹਨ ਅਤੇ ਡਿੱਗਦੇ ਤੇ ਗਿਰਦੇ ਹਨ। ਜ਼ਿਕਰਯੋਗ ਹੈ ਕਿ police ਨੇ ਕੱਲ੍ਹ ਇਹਨਾਂ ਬਦਨਾਮ ਗਲੀਆਂ ਵਿੱਚ ਕਾਰਵਾਈ ਕਰਨ ਵਾਸਤੇ Raid ਮਾਰੀ ਸੀ, ਪਰ police ਦੇ ਪਹੁੰਚਣ ਤੋਂ ਹੀ ਪਹਿਲਾਂ ਦੱਸਿਆ ਜਾ ਰਿਹਾ ਹੈ ਕਿ ਸ਼ੱਕੀ ਨਸ਼ਾ ਤਸਕਰ ਘਰਾਂ ਨੂੰ ਜਿੰਦਰੇ ਮਾਰ ਕੇ ਚਲੇ ਗਏ। ਵੱਡੀ ਗੱਲ ਜਿਸ ਨੇ ਇਲਾਕੇ ਵਿੱਚ ਸਨਸਨੀ ਦਾ ਮਾਹੌਲ ਬਣਾਤਾ ਹੈ, ਉਹ ਇਹ ਹੈ ਕਿ police ਦੀ Raid ਤੋਂ ਇੱਕ ਦਿਨ ਪਹਿਲਾਂ ਇਹਨਾਂ ਹੀ ਬਦਨਾਮ ਗਲੀਆਂ 'ਚ ਇੱਕ ਵਿਅਕਤੀ ਦੀ ਲਾਸ਼ ਮਿਲੀ ਸੀ, ਜਿਸ ਦੇ ਉੱਤੇ ਪਿੰਡ ਵਾਸੀਆਂ ਵੱਲੋਂ ਸ਼ੱਕ ਜ਼ਾਹਰ ਕੀਤਾ ਗਿਆ ਸੀ ਕਿ ਇਹ ਮੌਤ ਨਸ਼ੇ ਦੀ ਓਵਰਡੋਜ਼ ਕਰਕੇ ਹੋਈ ਹੈ, ਪਰ police ਦਾ ਕਹਿਣਾ ਹੈ ਕਿ ਮੌਤ ਦੇ ਸਹੀ ਕਾਰਨਾਂ ਦਾ ਪਤਾ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਹੀ ਲੱਗੂਗਾ। ਬਹਰਹਾਲ ਪਿੰਡ ਦੇ ਲੋਕ ਵੱਧ ਰਹੇ ਨਸ਼ੇ ਦੇ ਕਹਿਰ ਕਰਕੇ ਪਰੇਸ਼ਾਨ ਹਨ ਤੇ ਸਵਾਲ ਖੜੇ ਕਰ ਰਹੇ ਹਨ ਕਿ police ਦੇ ਆਉਣ ਤੋਂ ਪਹਿਲਾਂ ਹੀ ਕਿਵੇਂ ਘਰਾਂ ਨੂੰ ਜਿੰਦਰੇ ਮਾਰ ਕੇ ਜਿਹੜੇ ਸ਼ੱਕੀ ਨਸ਼ਾ ਤਸਕਰ ਆ ਉਹ ਚਲੇ ਜਾਂਦੇ ਹਨ, ਉਹਨਾਂ ਨੂੰ ਕੌਣ ਸੂਹ ਦਿੰਦਾ ਹੈ? ਇਹ ਲੋਕਾਂ ਦਾ ਵੱਡਾ ਸਵਾਲ ਹੈ। ਦਿਖਾਉਂਦੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਰਿਕਵਰੀ ਨਹੀਂ ਹੋਈ ਕਿਉਂਕਿ ਘਰ ਅ, ਜਿਹੜੇ ਸੀਗੇ ਇਹ ਬੰਦ ਮਿਲੇ ਨੇ ਸਾਨੂੰ, ਪਰ ਅਸੀਂ ਇਹਨਾਂ ਤੇ ਹੋਰ ਅ, ਅਸੀਂ ਸ਼ਿਕੰਜਾ ਕੱਸਾਂਗੇ ਤੇ ਇਹਨਾਂ ਨੂੰ ਅ, ਜਿਹੜਾ ਰੰਗੇ ਹੱਥੀਂ ਪਕੜਨ ਦੀ ਪੂਰੀ ਅ, ਕੋਸ਼ਿਸ਼ ਕਰਾਂਗੇ।
ਹਾਂਜੀ ਮੈਡਮ ਪਿੱਛੇ ਕਰੋ।
ਸਰ, ਕੱਲ ਪਿੰਡ ਗੁੜ੍ਹਪੁਰ ਦੇ ਵਿੱਚ ਇੱਕ ਨੌਜਵਾਨ ਦੀ ਲਾਸ਼ ਮਿਲੀ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਲੋਕ ਲੋਕਾਂ ਦੇ ਮੁਤਾਬਿਕ
ਭੇਦ ਭਰੇ ਹਾਲਾਤਾਂ ਦੇ ਵਿੱਚ ਉਹਦੀ ਲਾਸ਼ ਮਿਲੀ ਹੈ।
ਯਾਰ क्या कर रहे हो आप?
ਜੀ, ਉਹਦੇ ਵਿੱਚ ਉਹ ਅ, ਪਿੰਡ ਲਸਾੜੇ ਦੇ ਸਰਵਿਸਮੈਨ, ਆਰਮੀ ਦੇ ਸਰਵਿਸਮੈਨ ਨੇ, ਜਿਹੜੇ ਕਿ ਦਿੱਲੀ ਤੋਂ ਛੁੱਟੀ ਤੇ, ਅ, ਕੰਮ ਕਰ ਰਹੇ ਸੀ ਤੇ ਛੁੱਟੀ ਆਏ ਹੋਏ ਸੀ ਆਪਣੇ ਪਿੰਡ, ਤੇ ਇੱਥੇ ਆ ਕੇ ਉਹਨਾਂ ਦੀ ਮੌਤ ਹੋਈ ਹੈ। ਉਹਦੇ ਸੰਬੰਧ ਦੇ ਵਿੱਚ police ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਤੇ ਉਹਨਾਂ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ। ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਅਸੀਂ ਕੋਈ ਕਲੈਰੀਫਾਈ ਕਰ ਸਕਦੇ ਹਾਂ, ਡਾਕਟਰ ਦੀ ਰਿਪੋਰਟ ਮਿਲਣ ਤੇ, ਕਿ ਇਹ ਕ- ਉਹਦੇ ਮੌਤ ਦੇ ਕਾਰਨ ਕੀ ਸਨ।
ਸਰ, ਜਿੱਥੇ
ਸਰ, ਜਿੱਥੇ ਉਹਦੀ ਡੈੱਡ ਬੋਡੀ ਮਿਲੀ ਆ, ਉਹ ਜਿਹੜਾ ਏਰੀਆ ਕਾਫੀ ਬਦਨਾਮ ਹੈ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਨਸ਼ੇ ਦੇ ਮਾਮਲੇ 'ਚ?
ਨਸ਼ੇ ਦੇ ਮਾਮਲੇ 'ਚ ਜੀ ਉਸੇ ਹੀ ਲੜੀ ਦੇ ਵਿੱਚ ਅਸੀਂ ਆਪਣੀ ਸਰਚ ਆਪਰੇਸ਼ਨ ਚਲਾਉਂਦੇ ਰਹਿੰਦੇ ਹਾਂ। ਜਿਹੜੇ ਬਦਨਾਮ ਏਰੀਆ ਹੈਗੇ ਨੇ, ਉਹਨਾਂ ਨੂੰ ਅਸੀਂ ਅ, ਕਾਬੂ ਕਰਨ ਵਾਸਤੇ ਉਹਨਾਂ ਮਾੜੇ ਅਨਸਰਾਂ ਨੂੰ ਅਸੀਂ ਸਰਚ ਆਪਰੇਸ਼ਨ ਉਸੇ ਹੀ ਲੜੀ ਵਿੱਚ ਕਰ ਰਹੇ ਹਾਂ।
ਇਸ ਦੇ ਪਹਿਲੇ ਵੀ ਤਿੰਨ ਨੌਜਵਾਨ ਨਸ਼ਾ ਕਰਦੇ ਹੋਏ ਰੋਡ 'ਤੇ ਡਿੱਗਦੇ ਨਜ਼ਰ ਆਏ ਸੀ। ਤਾਂ ਲਗਾਤਾਰ ਨਸ਼ਾ ਵਿਕ ਰਿਹਾ ਹੈ, ਬੇਖੌਫ ਹੋ ਕੇ ਤੁਸੀਂ ਅੱਜ ਗਏ ਸਾਰੇ, ਅ, ਉਹਨਾਂ ਨੂੰ ਮੌਕਾ ਮਿਲ ਗਿਆ, ਘੰਟਾ ਲੇਟ ਹੋ ਗਏ ਤੁਸੀਂ ਜੀ, ਇਹ ਮੌਕਾ ਮਿਲ ਗਿਆ, ਸਾਰੇ ਘਰ ਮੇਂ ਤਾਲਾ ਲੱਗਿਆ ਸੀ, ਕੋਈ ਘਰ ਖੁੱਲਿਆ ਵੀ ਨਹੀਂ ਸੀ।
ਨਹੀਂ, ਇਹਦੇ ਵਿੱਚ ਸਾਡੀਆਂ ਕੁਝ ਕਮੀਆਂ ਰਹਿ ਜਾਂਦੀਆਂ। ਅਸੀਂ ਉਹਨਾਂ ਨੂੰ ਹਰ ਵਾਰੀ ਅਸੀਂ ਕਵਰ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅਸੀਂ ਹਰ ਵਾਰੀ ਆਪਣੇ ਅੱਛੇ ਉਪਰਾਲੇ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੀ ਨੀਅਤ ਦੇ ਵਿੱਚ ਕੋਈ ਖੋਟ ਨਹੀਂ ਹੈ। ਅਸੀਂ ਪਬਲਿਕ ਦੀ ਸਹਾਇਤਾ ਵਾਸਤੇ ਆ, ਪਬਲਿਕ ਦੀ ਸੁਰੱਖਿਆ ਵਾਸਤੇ ਆ।
ਲਗਾਤਾਰ ਮੁਹਿੰਮ ਚਲਦੀ ਰਹੂਗੀ ਇਸ ਤਰ੍ਹਾਂ ਹੀ?
ਜੀ, ਇਹ ਬਿਲਕੁਲ ਲਗਾਤਾਰ ਮੁਹਿੰਮ ਚੱਲਦੀ ਰਹੂਗੀ।
ਸਰ, ਜਿਸ ਆਪਾਂ ਰੋਡ ਤੇ ਖੜੇ ਆ, ਤਕਰੀਬਨ ਹਰ ਰੋਜ਼ ਸਵੇਰੇ ਸ਼ਾਮ ਸੈਂਕੜੇ ਅਣਪਛਾਤੇ ਨੌਜਵਾਨ ਇੱਥੇ ਆਉਂਦੇ ਆ ਨਸ਼ਾ ਲੈਣ ਲਈ। ਉਹ police ਵੱਲੋਂ ਉਹਨਾਂ ਦੀ ਕੋਈ ਰੋਕਥਾਮ ਲਈ ਕੋਈ ਕੀ ਖਾਸ ਪ੍ਰਬੰਧ ਕੀਤੇ ਜਾਣਗੇ ਤੁਹਾਡੇ ਵੱਲੋਂ?
ਜੀ, ਅੱਜ ਮੈਂ ਇਸ ਚੀਜ਼ ਦਾ ਜਾਇਜ਼ਾ ਲਿਆ ਹੈ। ਅਸੀਂ ਮੈਂ ਆਪਣੇ ਸੀਨੀਅਰ ਅਫਸਰਸ ਨਾਲ ਇਸ ਸੰਬੰਧ ਦੇ ਵਿੱਚ ਗੱਲ ਕਰੂੰਗਾ ਤੇ ਅਸੀਂ ਕੋਈ ਨਹੀਂ ਕੋਈ ਨਵੀਂ ਜਲਦੀ ਹੀ ਕੋਈ ਨਵੀਂ ਅ, ਨੀਤੀ ਅਪਣਾਵਾਂਗੇ ਤੇ ਉਹਦੇ ਮੁਤਾਬਕ ਅਸੀਂ ਕੰਮ ਕਰਾਂਗੇ। ਧੰਨਵਾਦ।
ਠੀਕ ਹੈ ਸਰ।